ਪਹਿਲਾਂ ਆਪਾਂ ਇੱਕ ਵਿਚਾਰ ਪਾਈ ਸੀ ਵੀ ਗੁਰਬਾਣੀ ਦੇ ਅੰਦਰ ਦੋ ਤਰ੍ਹਾਂ ਦੇ ਹੁਕਮਾਂ ਦਾ ਜ਼ਿਕਰ ਵਾ। ਪਹਿਲੀ ਵਿਚਾਰ 'ਚ ਆਪਾਂ ਇਹ ਵਿਚਾਰ ਕੀਤੀ ਸੀ ਵੀ ਰੱਬ ਦਾ ਕੀ ਹੁਕਮ ਵਾ, ਤੇ ਅੱਜ ਆਪਾਂ ਵਿਚਾਰ ਕਰਨੀ ਆ ਵੀ ਗੁਰੂ ਦਾ ਕੀ ਹੁਕਮ ਵਾ। ਜਿਹੜਾ ਗੁਰੂ ਹੁੰਦਾ ਹੈ ਉਹ ਵੀ ਰੱਬ ਦੇ ਹੁਕਮ ਨਾਲ ਧਰਤੀ ਤੇ ਆਉਂਦਾ ਵਾ। ਉਹਨੂੰ ਕਹਿੰਦੇ ਨੇ, ਜਿੰਨਾ ਭਾਈ ਗੁਰਦਾਸ ਜੀ ਕਹਿੰਦੇ ਆ ਵੀ ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮੈਂ ਪਠਾਇਆ। ਗੁਰੂ ਇਸ ਧਰਤੀ ਤੇ ਭੇਜਿਆ ਗਿਆ, ਜਿਹਨੂੰ ਕਹਿੰਦੇ ਨੇ ਗੁਰਮੁਖ ਘੱਲੇ ਆਵਣ ਜਾਵਣ ਸੱਦਿਆ। ਉਸ ਰੱਬ ਦੇ ਹੁਕਮ ਦੇ ਅੰਦਰ ਇੱਕ ਮਿੱਟੀ ਦੇ ਜਰੇ ਤੋਂ ਲੈ ਕੇ ਸੂਰਜ ਤੱਕ ਹੁਕਮ ਵਿੱਚ ਵਾ। ਪੈ ਵਿੱਚ ਸੂਰਜ, ਸੂਰਜ ਨੂੰ ਵੱਡਾ ਮੰਨਿਆ ਨਾ, ਤੇ ਪੈ ਵਿੱਚ ਚੱਲੇ ਲੱਖ ਦਰਿਆਓ। ਉਹਦੇ ਭਾਣੇ ਵਿੱਚ ਫੁੱਲ ਫਲ ਪੱਤੇ ਜੋ ਸਭ ਕੁਛ ਉਹ ਆਪਾਂ ਜ਼ਿਕਰ ਕਰ ਚੁੱਕੇ ਹਾਂ। ਹੁਣ ਬੰਦਾ ਜਿਹੜਾ ਵਾ ਇਹ ਲੇਖ ਨਾ ਮਿਟੈ ਹੇ ਸਖੀ ਜੋ ਲਿਖਿਆ ਵਾ। ਹੁਣ ਕੀ ਲਿਖਿਆ ਵਾ, ਕਿੱਥੇ ਲਿਖਿਆ ਵਾ, ਉਸ ਬੰਦੇ ਨੂੰ ਤੇ ਇਸ ਚੀਜ਼ ਦਾ ਹੁਣ ਪਤਾ ਨਹੀਂ ਹੈ। ਤੇ ਬੰਦਾ ਉਸ ਰੱਬ ਦੇ ਹੁਕਮ ਨੂੰ ਕਿਵੇਂ ਸਮਝੇ, ਇਹ ਵਿਸ਼ਾ ਹੈ। ਬੰਦਾ ਉਸ ਰੱਬ ਦੇ ਹੁਕਮ ਨੂੰ ਕਿਵੇਂ ਸਮਝੇ, ਕਿਵੇਂ ਜਾਣੇ, ਤੇ ਸਿੱਧਾ ਤੇ ਜਾਣਿਆ ਨਹੀਂ ਜਾ ਸਕਦਾ। ਤੇ ਉਹਦੇ ਵਾਸਤੇ ਫਿਰ ਇੱਕ ਗੁਰੂ ਦੀ ਲੋੜ ਹੁੰਦੀ ਆ, ਇੱਕ ਪੈਗੰਬਰ ਦੀ ਲੋੜ ਹੁੰਦੀ ਆ, ਇੱਕ ਮਹਾਂਪੁਰਖ ਦੀ ਲੋੜ ਹੁੰਦੀ ਆ। ਜਿਹੜਾ ਰੱਬ ਹੁੰਦਾ ਉਹ ਵੀ ਰੱਬ ਦੇ ਹੁਕਮ 'ਚ ਹੁੰਦਾ ਹੈ। ਜਿਹੜਾ ਕੋਈ ਸੰਤ ਮਹਾਂਪੁਰਖ ਹੁੰਦਾ ਗੁਰੂ ਦੇ ਹੁਕਮ ਵਿੱਚ ਹੁੰਦਾ ਹੈ। ਜਾਂ ਤਾਂ ਫਿਰ ਕੋਈ ਸੰਤ ਮਹਾਂਪੁਰਖ ਮਿਲੇ ਤੇ ਜਾਂ ਫਿਰ ਗੁਰੂ ਨਾਲ ਸੰਬੰਧ ਜੋੜਿਆ ਜਾਵੇ, ਤਾਂ ਕਿ ਉਸ ਸੱਚੇ ਪਰਵਰਦਗਾਰ ਦਾ ਜਿਉਂ-ਜਿਉਂ ਤੇਰਾ ਹੁਕਮ ਤਿਵੇਂ ਤਿਉਂ ਹੋਵਣਾ ਇਹ ਪਤਾ ਲੱਗ ਸਕੇ। ਹੁਣ ਜਿਉਂ-ਜਿਉਂ ਪੁਰਾਣੇ ਗੁਰਸਿੱਖਾਂ ਨੂੰ ਅਸੀਂ ਵੇਖਦੇ ਹਾਂ, ਸੁਣਦੇ, ਉਹਨਾਂ ਦੇ ਜੀਵਨ ਪੜ੍ਹਦੇ ਹਾਂ, ਉਹ ਗੁਰੂ ਸਾਹਿਬ ਨਾਲ ਜੁੜ ਕੇ ਰੱਬ ਦੇ ਭਾਣੇ ਵਿੱਚ ਆ ਗਏ। ਪਰ ਪਹਿਲਾਂ ਗੁਰੂ ਨਾਲ ਜੁੜਨਾ ਪੈਣਾ। ਭਾਈ ਭਿਖਾਰੀ ਵਰਗੇ, ਭਾਈ ਬਹਿਲੋ ਜੀ ਵਰਗੇ, ਭਾਈ ਮੰਝ ਜੀ ਵਰਗੇ, ਉਹ ਰੱਬ ਦੀ ਤੜਫ, ਧਰਮ ਦੀ ਤੜਫ ਰੱਖਦੇ ਸੀ ਤੇ ਉਹਦੇ ਵਾਸਤੇ ਗੁਰੂ ਦੀ ਲੋੜ ਸੀ। ਜਿੱਦਾਂ ਸ਼੍ਰੀ ਲਹਿਣਾ ਜੀ ਗੁਰੂ ਨਾਨਕ ਸਾਹਿਬ ਦੇ ਮਿਲਣ ਤੋਂ ਪਹਿਲਾਂ ਕਿੱਦਾਂ ਤੀਰਥਾਂ 'ਤੇ ਜਾਂਦੇ ਸੀ, ਗੁਰੂ ਅਮਰਦਾਸ ਜੀ ਜਾਂਦੇ ਸਨ। ਤੇ ਜਦੋਂ ਗੁਰੂ ਦੇ ਹੁਕਮ 'ਚ ਆ ਗਏ ਫਿਰ ਉਹ, ਕਿਉਂਕਿ ਰੱਬ ਦੇ ਹੁਕਮ 'ਚ ਤਾਂ ਨਹੀਂ ਚੱਲਿਆ ਜਾ ਸਕਦਾ। ਰੱਬ ਦਾ ਹੁਕਮ ਕੀ ਹੈ ਇਹ ਕਿਹਾ ਹੀ ਨਹੀਂ ਜਾ ਸਕਦਾ, ਹੁਕਮ ਨਾ ਕਹਿਆ ਜਾਈ। ਤਾਂ ਉਹਦੇ ਵਾਸਤੇ ਲੋੜ ਆ ਵੀ ਗੁਰੂ ਦੇ ਹੁਕਮ ਵਿੱਚ ਆ ਜਾਈਏ ਆਪਾਂ। ਤੇ ਗੁਰੂ ਅਮਰਦਾਸ ਜੀ ਕਹਿੰਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ। ਤੇ ਗੁਰੂ ਦਾ ਹੁਕਮ ਕੀ ਆ, ਗੁਰੂ ਦਾ ਭਾਣਾ ਕੀ ਆ? ਗੁਰੂ ਅਮਰਦਾਸ ਜੀ ਕਹਿੰਦੇ ਕਿ ਸਤਿਗੁਰੂ ਫਰਮਾਇਆ। ਫਰਮਾਉਣ ਦਾ ਮਤਲਬ ਹੀ ਹੁਕਮ ਹੁੰਦਾ ਹੈ। ਜਿੱਦਾਂ ਕਹਿੰਦੇ ਨੇ ਗੁਰਸਿੱਖੀ ਦਾ ਕਰਨਾ, ਗੁਰਸਿੱਖੀ ਦਾ ਮੰਨਣਾ, ਗੁਰ ਫਰਮਾਏ ਗੁਰਸਿੱਖ ਕਰਨਾ। ਗੁਰਸਿੱਖੀ ਦਾ ਕੀ ਮੰਨਣਾ ਹੈ? ਬਸ ਜੋ ਗੁਰੂ ਨੇ ਕਿਹਾ ਉਹ ਮੰਨ ਲਿਆ, ਸਮਝ ਲੈਣਾ ਤੁਸੀਂ ਸਿੱਖੀ ਦਾ ਬਚਨ ਮੰਨ ਲਿਆ। ਤੇ ਕਹਿੰਦੇ ਨੇ ਸਤਿਗੁਰੂ ਫਰਮਾਇਆ। ਹੁਣ ਰੱਬ ਨੇ ਸਾਨੂੰ ਕੀ ਹੁਕਮ ਕੀਤਾ? ਕੁਝ ਵੀ ਨਹੀਂ। ਰੱਬ ਨੇ ਹੁਕਮ ਨਹੀਂ ਕੁਝ ਕੀਤਾ, ਨਾ ਨਾ, ਉਹਦਾ ਹੁਕਮ ਆ ਜੋ ਹੋ ਰਿਹਾ ਵਾ ਹੋਣਾ, ਇੱਦਾਂ ਹੀ ਹੋਣਾ ਵਾ। ਹੁਣ ਸਾਨੂੰ ਫਰਮਾਉਣਾ ਵਾ ਗੁਰੂ ਨੇ, ਰੱਬ ਨੇ ਕੀ ਫਰਮਾਇਆ ਤਾਂ ਸਾਨੂੰ ਪਤਾ ਹੀ ਨਹੀਂ ਹੋਣਾ। ਰੱਬ ਨੇ ਸਿੱਧਾ ਕਿਸੇ ਨੂੰ ਆਣ ਕੇ ਆਖਿਆ ਵਾ? ਹਾਂ, ਉਹ ਜੇ ਗੁਪਤ ਰੂਪ 'ਚ ਕਰਨਾ ਚਾਹਵੇ, ਬੰਦੇ ਦੇ ਕੋਲੋਂ ਕੁਝ ਕਰਾਉਣਾ ਚਾਹਵੇ ਤਾਂ ਕਰਾ ਵੀ ਦਿੰਦਾ ਹੈ। ਜਿੱਦਾਂ ਬਾਬਾ ਫਰੀਦ ਸਾਹਿਬ ਨੂੰ ਕਹਿੰਦੇ, ਫਰੀਦਾ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਹੁਣ ਰੱਬ ਦੇ ਬਾਰੇ ਨਾ ਅਸੀਂ ਜਾਣਦੇ ਹਾਂ ਨਾ ਪਹਿਚਾਣਦੇ ਹਾਂ, ਤੇ ਗੁਰੂ ਨੂੰ ਅਸੀਂ ਜਾਣਦੇ ਪਹਿਚਾਣਦੇ। ਇਸ ਕਰਕੇ ਮਹਾਰਾਜ ਕਹਿੰਦੇ ਹੁਣ ਜਿਹੜਾ ਬੰਦੇ ਨੇ ਗੁਰੂ ਦੇ ਹੁਕਮ 'ਚ ਆਉਣਾ ਵਾ। ਸਤਿਗੁਰੂ ਫਰਮਾਇਆ ਕਾਰੀ ਇਹ ਕਰਿਓ, ਇਹ ਬੰਦਿਆ ਤੂੰ ਕੰਮ ਕਰ, ਇਹ ਗੁਰੂ ਦਾ ਹੁਕਮ ਹੋ ਗਿਆ ਤੈਨੂੰ। ਮਹਾਰਾਜ ਕੀ ਹੁਕਮ ਹੋ ਗਿਆ? ਗੁਰਦੁਆਰੇ ਹੋਏ ਕੇ, ਤੂੰ ਗੁਰਦੁਆਰੇ ਹੋ ਜਾ।
ਹੁਣ ਸਾਡੀ ਕੌਮ ਕਿਹੜੇ ਰਾਹ ਪਈ ਹੋਈ ਆ? ਇਹ ਜੀ ਹੋਲਾ ਮਹੱਲਾ ਮਨਾਉਣ ਚੱਲੇ ਜੀ ਅਸੀਂ, ਅਸੀਂ ਉਹ ਮੇਲਾ ਮਨਾਉਂਦੇ ਹਾਂ ਜੀ, ਅਸੀਂ ਚੋਲੇ ਦਾ ਵੀ ਮੇਲਾ ਮਨਾ ਲੈਂਦੇ ਹਾਂ ਜੀ ਅਸੀਂ ਤਾਂ। ਪਰ ਗੁਰੂ ਦਾ ਹੁਕਮ ਨਹੀਂ ਸੀ ਇਹ ਕੰਮ ਕਰਨਾ। ਗੁਰੂ ਦੁਆਰੇ ਹੋਏ ਕੈ, ਜੇ ਤੂੰ ਮੇਰਾ ਹੋਏ ਰਹਿ, ਜੇ ਤੂੰ ਗੁਰੂ ਦਾ ਹੋਏ ਰਹਿ, ਇਉਂ ਕਹਿ ਲਓ। ਤੇ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਗੁਰਦੁਆਰੇ ਹੋਏ ਕੈ। ਗਿਆਨ ਤੋਂ ਬਿਨਾਂ, ਗੁਰੂ ਤੋਂ ਬਿਨਾਂ, ਗੁਰਦੁਆਰੇ ਤੋਂ ਬਿਨਾਂ ਸੋਝੀ ਕਿੱਦਾਂ ਹੋ ਜੂ? ਜਿਹਨੂੰ ਕਹਿੰਦੇ ਆ ਵੀ ਗੁਰਦੁਆਰੇ ਲਾਏ ਭਾਵਣੀ, ਜਿਹਦੀ ਸ਼ਰਧਾ ਭਾਵਨਾ ਗੁਰੂ ਦਵਾਰ ਨਾਲ ਲੱਗੀ ਹੋਈ ਹੈ। ਗੁਰਦੁਆਰੇ ਲਾਏ ਭਾਵਣੀ, ਇੱਕ ਨਾ ਦਸਵਾਂ ਦਵਾਰ ਦਿਖਾਇਆ। ਉਹਨੂੰ ਅੰਦਰ ਦੀ ਸੋਝੀ ਹੋ ਜੂਗੀ ਜਿਹੜਾ ਗੁਰੂ ਦੇ ਦਰ ਨਾਲ ਜੁੜੇਗਾ, ਕਿਉਂਕਿ ਗੁਰੂ ਕੋ ਸੋਝੀ ਆ। ਗੁਰਦੁਆਰੇ ਹੋਏ ਸੋਝੀ ਪਾਏ ਸੀ, ਪੈ ਜਾਂਦੀ ਸੋਝੀ। ਗੁਰਦੁਆਰੇ ਹੋਏ ਕੇ ਸਾਹਿਬ ਸਮਾਲਿਓ, ਸਤਿਗੁਰੂ ਫਰਮਾਇਆ ਕਾਰੀ ਇਹ ਕਰਾਏ ਕਰਿਓ, ਗੁਰਦੁਆਰੇ ਹੋਏ ਕੈ, ਗੁਰਦੁਆਰੇ ਹੋ ਕੇ, ਗੁਰੂ ਦੇ ਕੋਲ ਹੋ ਕੇ। ਤੇ ਕਰਨਾ ਕੀ ਆ? ਲੜਨੀ ਦੇ ਜਥੇਦਾਰੀਆਂ ਤੋਂ ਤੇ ਸੇਵਾਦਾਰਾਂ ਤੋਂ ਤੇ ਗੁਰਦੁਆਰਿਆਂ 'ਚ ਕਿਵੇਂ ਕੀ ਲੜਾਈਆਂ ਝਗੜੇ ਕੀ ਹੋ ਰਿਹਾ। ਤੇ ਮਹਾਰਾਜ ਕਹਿੰਦੇ ਕਰਨਾ ਕੀ ਤੂੰ ਗੁਰਦੁਆਰੇ? ਗੁਰਦੁਆਰੇ ਹੋਏ ਕੇ ਸਾਹਿਬ ਸਮਾਲਿਓ ਏ। ਬਸ ਗੁਰਦੁਆਰਾ ਗੁਰੂ ਨੂੰ ਯਾਦ ਕਰਨ ਵਾਸਤੇ ਬਣਿਆ ਸੀ। ਇਹ ਨਹੀਂ ਵੀ ਲੰਮੇ ਲੰਮੇ ਨਿਸ਼ਾਨ ਸਾਹਿਬ ਗੱਡ ਦਿਓ, ਉੱਥੋਂ ਮੁੜ ਕੇ ਡਿੱਗ ਡਿੱਗ ਕੇ ਮਰ ਜਿਓ। ਇਹ ਗੁਰੂ ਦੀਆਂ ਮਰਜ਼ਾਦਾ ਨਹੀਂ ਸੀ, ਇਹ ਤਾਂ ਇਹ ਅਸੀਂ ਤੋਰੀਆਂ ਹੋਈਆਂ ਮਰਜ਼ਾਦਾ। ਗੁਰਦੁਆਰਾ ਕੇਵਲ ਗੁਰੂ ਗੁਰੂ ਜਪਣ ਵਾਸਤੇ ਸੀ। ਇਹ ਬਹੁਤਿਆਂ ਦਾ ਕਮਾਈ ਦਾ ਸਾਧਨ ਵੀ ਬਣ ਗਿਆ ਗੁਰਦੁਆਰਾ ਤਾਂ। ਲੋਕੀ ਪੈਸੇ ਵੀ ਗੁਰਦੁਆਰਿਓਂ ਕਮਾਉਂਦੇ ਨੇ, ਇਹ ਧੰਦਾ ਬਣ ਗਿਆ ਗੁਰਦੁਆਰਾ। ਜਦ ਕਿ ਗੁਰਦੁਆਰਾ ਸੀ ਰੱਬ ਨੂੰ ਯਾਦ ਕਰਨ ਵਾਸਤੇ। ਗੁਰਦੁਆਰੇ ਹੋਏ ਕੇ ਸਾਹਿਬ ਸਮਾਲਿਓ। ਇਸ ਕਰਕੇ ਇਹ ਗੁਰੂ ਦਾ ਹੁਕਮ ਹੈ, ਹੁਕਮ ਰਜਾਹੀ ਚੱਲਣਾ, ਇਹ ਚੱਲਣਾ ਚਾਹੀਦਾ ਹੈ, ਉਹ ਕਹਿ ਲਓ ਜਿਹੜਾ ਗੁਰੂ ਨੇ ਹੁਕਮ ਫਰਮਾਇਆ। ਇਸ ਕਰਕੇ ਰੱਬ ਦੇ ਹੁਕਮ ਦਾ ਤੇ ਪਤਾ ਨਹੀਂ ਹੈ, ਤੇ ਗੁਰੂ ਨੇ ਜੋ ਹੁਕਮ ਲਾਇਆ ਉਹ ਲਿਖ ਕੇ ਦਿੱਤਾ ਗੁਰਬਾਣੀ 'ਚ, ਸਾਰਾ ਸਭ ਕੁਝ ਲਿਖ ਕੇ ਦਿੱਤਾ ਗੁਰੂ ਨੇ, ਕੱਲੀ ਕੱਲੀ ਗੱਲ ਲਿਖ ਕੇ ਦਿੱਤੀ ਹੈ।
ਪਰ ਮੁਸ਼ਕਲ ਇਹ ਹੈ ਕਿ ਮੰਨੀ ਨਹੀਂ ਜਾਂਦੀ। ਰੱਬ ਦਾ ਹੁਕਮ ਕੋਈ ਨਹੀਂ ਮੰਨਦਾ ਤੇ ਗੁਰੂ ਦਾ ਹੁਕਮ, ਜੇ ਗੁਰੂ ਦਾ ਹੁਕਮ ਨਹੀਂ ਕੋਈ ਮੰਨਦਾ ਤੇ ਰੱਬ ਦਾ ਹੁਕਮ ਕੋਈ ਕਿੱਥੋਂ ਮੰਨ ਦਊਗਾ? ਤੇ ਮਹਾਰਾਜ ਕਹਿੰਦੇ ਜੇ ਤੂੰ ਗੁਰੂ ਸਾਹਿਬ ਦਾ ਹੁਕਮ ਨਹੀਂ ਨਾ ਮੰਨਦਾ, ਤੇ ਗੁਰੂ ਅਮਰਦਾਸ ਕਹਿੰਦੇ ਗੱਲ ਯਾਦ ਰੱਖੀਂ, ਸਤਿਗੁਰੂ ਕਾ ਫਰਮਾਇਆ ਮੰਨ ਨਾ ਸਕਈ, ਤੂੰ ਨਹੀਂ ਮੰਨ ਸਕਦਾ। ਨਹੀਂ ਜੀ, ਮੇਰੇ ਕੋਲ ਨਹੀਂ ਮੰਨਿਆ ਜਾਂਦਾ। ਜਿੱਦਾਂ ਕਹਿੰਦੇ ਨੇ ਨਹੀਂ ਜੀ ਅੰਮ੍ਰਿਤ ਨਹੀਂ ਰੱਖਿਆ ਜਾਂਦਾ ਜੀ, ਆਹੋ ਇਹ ਹਾਥੀ ਆ ਤੇ ਇਹਨੂੰ ਕੋਈ ਪੱਠੇ ਪਾਉਣੇ ਪੈਂਦੇ ਦੋ ਗੱਡੇ ਰੋਜ਼ ਦੇ। ਜਿੱਦਾਂ ਬੇਦੀ ਕਹਿੰਦੇ ਚੋਲੇ ਦੀ ਸੇਵਾ ਕਰਦੇ ਆ, ਇਹ ਚੋਲਾ ਤੁਹਾਡੀ ਸੇਵਾ ਕਰਦਾ ਕਿ ਤੁਸੀਂ ਚੋਲੇ ਦੀ ਸੇਵਾ ਕਰਦੇ ਹੋ? ਹਾਥੀ ਆ ਨਾ ਇਹ ਕੋਈ। ਮਹਾਰਾਜ ਕਹਿੰਦੇ ਜੇ ਤੂੰ ਦਸਵੇਂ ਪਾਤਸ਼ਾਹ ਨੇ ਜਿਹੜਾ ਹੁਕਮ ਲਾਇਆ ਤੈਨੂੰ, ਤੇਰੇ ਕੋਲ ਮੰਨਿਆ ਨਹੀਂ ਨਾ ਜਾਂਦਾ। ਸਭ ਸਿੱਖਣ ਕੋ ਹੁਕਮ ਹੈ। ਧਰਤੀ ਉੱਤੇ ਗੁਰੂ ਨੇ ਹੁਕਮ ਕਰਨਾ ਸਿੱਖ ਨੂੰ। ਰੱਬ ਨੇ ਜੋ ਕਰਨਾ ਉਹ ਸਾਡੇ ਜਨਮ ਤੋਂ ਪਹਿਲਾਂ ਹੀ ਕਰ ਦਿੱਤਾ, ਜੋ ਲਿਖਣਾ ਸੀ ਉਹਨੇ ਪਹਿਲਾਂ ਹੀ ਲਿਖ ਛੱਡਿਆ, ਉਹ ਨਹੀਂ ਮਿਟਣਾ। ਤੇ ਜੇ ਤੂੰ ਮਹਾਰਾਜ ਕਹਿੰਦੇ ਉਹ ਮਿਟਾਉਣਾ ਵਾ, ਤੇ ਗੁਰੂ ਦੇ ਕੋਲ ਪਾਵਰ ਵਾ, ਉਹ ਕੌਣ ਕੋ ਕਲੰਕ ਕਰਿਓ RAM ਨਾਮ ਲੈਤ ਹੀ, ਪਤਿਤ ਪਵਿੱਤ ਪਏ RAM ਕਹਿਤ ਹੀ। ਗੁਰੂ ਦੇ ਕੋਲ ਪਾਵਰ ਵਾ, ਗੁਰੂ ਉਹਨਾਂ ਕਰਮਾਂ ਨੂੰ ਮੇਟ ਦੇਵੇਗਾ। ਤੇ ਜੋ ਤੇਰੇ ਭਾਗਾਂ 'ਚ ਨਹੀਂ ਲਿਖਿਆ ਰੱਬ ਨੇ, ਉਹ ਗੁਰੂ ਲਿਖ ਵੀ ਦੇਵੇਗਾ। ਜਿਹੜਾ ਅਸੀਂ ਕਹਿੰਦੇ ਹਾਂ ਵੀ ਲੇਖ ਨਾ ਮਿਟਈ, ਮਿਟਦਾ ਤਾਂ ਨਹੀਂ ਹੈ। ਸਭਨਾ ਸਿਰ ਲਿਖਦਾ ਲੇਖ ਵਿਣ ਕਲਮ ਮਸਵਾਣੀਏ, ਬਿਨਾਂ ਕਲਮ ਤੋਂ ਲਿਖਿਆ, ਬਿਨਾਂ ਸ਼ਾਹੀ ਤੋਂ ਲਿਖਿਆ। ਤੇ ਜਿਹੜਾ ਕਲਮ ਤੇ ਸ਼ਾਹੀ ਤੋਂ ਬਿਨਾਂ ਲਿਖਿਆ ਉਹ ਬੰਦਾ ਥੋੜ੍ਹਾ ਪੜ੍ਹ ਸਕਦਾ, ਉਹ ਤੇ ਗੁਰੂ ਹੀ ਪੜ੍ਹ ਸਕਦਾ ਹੈ। ਉਹ ਗੁਰੂ ਸਾਹਿਬ ਨੇ ਪੜ੍ਹ ਲਿਆ ਤੇ ਬਾਬੇ ਆਦਮ ਨੂੰ ਆਖਤਾ ਵੀ ਤੇਰੇ ਕਰਮਾਂ 'ਚ ਔਲਾਦ ਨਹੀਂ ਹੈ, ਨਹੀਂ ਹੈ ਪਰ ਹੁਣ ਦੇਣੀ ਆ। ਭਗਤ ਭੰਡਾਰ ਗੁਰੂ ਨਾਨਕ ਕੋ ਸੌਂਪੇ, ਫਿਰ ਲੇਖਾ ਮੂਲ ਨਾ ਲਿਆ। ਇਹ ਗੁਰੂ ਕੋਈ ਖਾਲੀ ਹੱਥ ਨਹੀਂ ਧਰਤੀ ਤੇ ਆਉਂਦਾ। ਆਂਦੇ ਨੇ ਵੀ ਬਾਬਾ ਗੁਰੂ ਨਾਨਕ ਸਾਹਿਬ ਜੀ ਨੌ ਨਿਧ ਨਾਮ ਗਰੀਬੀ ਪਾਈ। 10 ਹਿੱਸਿਆਂ ਵਿੱਚੋਂ ਜਿੰਨੇ ਵੀ ਇਸ ਧਰਤੀ ਉੱਤੇ ਪੀਰ ਪੈਗੰਬਰ ਮਹਾਂਪੁਰਖ ਆ, ਇਹਨਾਂ ਨੂੰ ਇੱਕ ਹਿੱਸਾ ਮਿਲੀ ਆ ਗਰੀਬੀ, ਤੇ ਬਾਬੇ ਗੁਰੂ ਨਾਨਕ ਨੂੰ 9 ਹਿੱਸੇ ਮਿਲੀ ਹੈ। ਤਾਂ ਕਹਿੰਦੇ ਸਭ ਤੋਂ ਵੱਡਾ ਸਤਿਗੁਰੂ ਨਾਨਕ।
ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਇੰਨੀ ਨਿਮਰਤਾ ਬਾਬੇ ਦੇ ਕੋਲ, ਤੇ ਅੱਜ ਉਹਦੀ ਕੌਮ ਇੰਨੀ ਸੜਕਾਂ ਉੱਤੇ ਕਿਰਪਾਨਾਂ ਕੱਢ ਕੇ ਬੈਠੀ ਹੋਈ। ਹਾਂਜੀ, ਤੇ ਗੁਰੂ ਸਾਹਿਬ ਕੀ ਕਰਦੇ ਨੇ? ਜਿਹੜਾ ਰੱਬ ਨੇ ਆਪਣੇ ਭੰਡਾਰ ਚੋਂ ਨਹੀਂ ਦਿੱਤਾ, ਤੇ ਗੁਰੂ ਦੇ ਕੋਲ ਇੱਕ ਭੰਡਾਰਾ ਹੁੰਦਾ ਹੈ। ਜਿੱਦਾਂ ਜ਼ਿਲ੍ਹੇ ਦਾ ਡੀਸੀ ਹੁੰਦਾ ਹੈ ਨਾ, ਡੀਸੀ ਦੇ ਕੋਲ ਇੱਕ ਖਜ਼ਾਨਾ ਹੁੰਦਾ ਹੈ, ਉਹਦੇ ਚੋਂ ਕੁਝ ਮਦਦ ਉਹ ਕਰ ਸਕਦਾ ਕਿਸੇ ਪਿੰਡ ਦੀ, ਕਿਸੇ ਬੰਦੇ ਦੀ, ਅਧਿਕਾਰ ਵਾ ਉਹਦੇ ਕੋਲ। ਇਸੇ ਤਰ੍ਹਾਂ ਗੁਰੂ ਦੇ ਕੋਲ ਕੁਝ ਨਾ ਕੁਝ ਅਧਿਕਾਰ ਨੇ। ਹਾਲਾਂਕਿ ਗੁਰੂ ਵੀ, ਡੀਸੀ ਵੀ ਸਟੇਟ ਦੀ ਸਰਕਾਰ ਦੇ ਅਧੀਨ ਵਾ, ਹੁਕਮ ਮੰਨਦਾ ਹੈ, ਗੁਰੂ ਵੀ ਰੱਬ ਦਾ ਹੁਕਮ ਮੰਨਦਾ ਹੈ, ਪਰ ਗੁਰੂ ਦੇ ਕੋਲ ਪਾਵਰ ਹੈ। ਜਿੱਦਾਂ ਡੀਸੀ ਕਹਿੰਦੇ ਨਾ ਵੀ ਅੱਜ ਉਸ ਤਹਿਸੀਲ ਦੇ ਸਕੂਲ ਬੰਦ ਰਹਿਣਗੇ, ਪੰਜਾਬ ਸਰਕਾਰ ਤੋਂ ਬਿਨਾਂ ਵੀ ਡੀਸੀ ਜ਼ਿਲ੍ਹੇ ਦੇ ਵਿੱਚ ਕੋਈ ਸਕੂਲ ਬੰਦ ਕਰਾ ਸਕਦਾ ਹੈ, ਕੋਈ ਇਲਾਕੇ ਨੂੰ ਛੁੱਟੀ ਦੇ ਸਕਦਾ, ਉਹਦੇ ਕੋਲ ਅਧਿਕਾਰ ਵਾ। ਡੀਸੀ ਦਾ ਮਤਲਬ ਹੁੰਦਾ ਹੈ ਡਿਸਟ੍ਰਿਕਟ ਦਾ ਮਾਲਕ, ਜ਼ਿਲ੍ਹੇ ਦਾ ਮਾਲਕ, ਜਿਹਦੇ ਕੋਲ ਸਾਰਾ ਜ਼ਿਲ੍ਹਾ ਵਾ। ਤੇ ਗੁਰੂ ਦੇ ਕੋਲ ਵੀ ਕੁਝ ਅਧਿਕਾਰ ਨੇ, ਜੇ ਰੱਬ ਨੇ ਨਹੀਂ ਲਿਖੇ ਤੇ ਉਹ ਲਿਖ ਦਿੰਦਾ ਹੈ, ਜੇ ਰੱਬ ਵੱਲੋਂ ਕੋਈ ਲੇਖ ਲਿਖੇ ਗਏ ਤਾਂ ਮਿਟਾ ਦਿੰਦਾ ਹੈ। ਗੁਰੂ ਅਮਰਦਾਸ ਕਹਿੰਦੇ, ਸਤਿਗੁਰ ਕਾ ਫਰਮਾਇਆ ਮੰਨ ਨਾ ਸਕੀ ਦੁੱਤਰ ਤਰਿਆ ਨਾ ਜਾਏ। ਤੂੰ ਡੁੱਬ ਜਾਏਗਾ ਇਸ ਸੰਸਾਰ ਵਿੱਚ। ਤੂੰ ਤਾਂ ਕਹਿੰਦਾ ਨਾ ਮੇਰੇ ਕੋਲ ਹੁਕਮ ਨਹੀਂ ਨਾ ਮੰਨਿਆ ਜਾਂਦਾ, ਤੇ ਯਾਦ ਰੱਖੀਂ, ਦਸਵੇਂ ਪਾਤਸ਼ਾਹ ਨੇ ਕਿਹਾ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਤੇ ਜੇ ਤੂੰ ਨਹੀਂ ਮੰਨ ਸਕਦਾ, ਸ਼ਬਦ ਨਾਲ ਨਹੀਂ ਜੁੜ ਸਕਦਾ, ਸਤਿਗੁਰ ਕਾ ਫਰਮਾਇਆ ਮੰਨ ਨਾ ਸਕੀ ਦੁੱਤਰ ਤਰਿਆ, ਫਿਰ ਤੇਰੀ ਜ਼ਿੰਦਗੀ ਦਾ ਬੇੜਾ ਪਾਰ ਹੋ ਜੇ, ਇਹ ਮੁਸ਼ਕਲ ਹੈ। ਇਸ ਕਰਕੇ ਗੁਰੂ ਦੇ ਹੁਕਮ ਚ ਆਉਣਾ ਸਿੱਖ ਨੇ।